25 ਜੁਲਾਈ 2025, ਦਿਨ ਸ਼ੁੱਕਰਵਾਰ, ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ, ਮਾਤਾ ਬਜ਼ੁਰਗ, ਛੋਟੇ ਤੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਗਵਾਲੀਅਰ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਧੇ ਘੰਟੇ ਦੇ ਲਵੇ ਤਵੇ ਹੋ ਗਿਆ, ਭਮੀਰੀ ਜੀ ਚ ਬਿੱਟੂ ਬਾਈ ਘੁਮਾਈ ਜਾਂਦਾ ਹੈਗਾ। ਤੇ ਮੈਂ ਤਾਂ ਸੋਚਿਆ ਵੀ ਆਪਾਂ ਕੋਈ ਘੁੰਮਣ ਵਾਲੀ ਜਗ੍ਹਾ ਤੇ ਆਏ ਆ ਕੋਈ, ਤੇ ਇਹ ਬਈ ਇੱਥੇ ਮੋਲ 'ਚ ਲਿਆਇਆ, ਇਹਦੇ ਨਾਲ ਜਾ ਕੇ ਵਾਰਤਾਲਾਪ ਸਾਂਝੀ ਕਰਦੇ ਆ ਵੀ ਇੱਥੇ ਕਿਵੇਂ ਆਏ ਆ। ਛਤਰੀ ਹੋਰ ਲੈ ਕੇ ਆ ਵੀ ਮੀਂਹ ਕਣੀ ਆ ਗਿਆ ਤੇ ਭਿੱਜ ਨਾ ਜਾਈਏ ਉਹਦੇ ਵਾਸਤੇ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨੰਗੇ ਪੈਰੀ ਆ ਗਏ ਹੋ ਤੁਸੀਂ, ਕਿਹਾ ਸੀ ਬੂਟ ਪਾ ਕੇ ਆਈ, ਤੂੰ ਕਹਿੰਦਾ ਪੈਰ ਦਰਦ ਕਰਦੇ ਆ।
ਪੈਰ ਦਰਦ ਕਰਦੇ, ਮੈਂ ਤਾਂ ਆਖਿਆ ਕਿਤੇ ਕਿਲੇ ਤੋਂ ਆਪਾਂ ਪੁੱਠੇ ਮੁੜ ਜਾਣਾ। ਹੁਣ ਤਾਂ ਅੱਲਾ ਭੱਲਾ ਸਾਰਾ ਆਪਾਂ ਗਵਾਲੀਅਰ ਸ਼ਹਿਰ ਦਾ ਸਾਰਾ ਛਾਣ ਮਾਰਿਆ, ਤੂੰ ਇੱਥੇ ਮੋਲ ਕੋਲੇ ਲਿਆ ਕੇ ਖੜਾ ਤਾ ਟੈਂਪੂ।
ਮੈਨੂੰ ਵੀ ਨਹੀਂ ਪਤਾ ਸੀਗਾ ਵੀ ਮੌਲ ਕੋਲੇ ਆਵਾਂਗੇ, ਤਾਂ ਜਿਹੜਾ ਖਿਚੜੀ ਵਾਲਾ ਬਾਈ ਹੈਗਾ, ਤੇ ਉਹਨੇ ਲਿਆ ਕੇ ਇੱਥੇ ਖੜਾ ਤੇ ਆਪਾਂ ਉਹਨੂੰ ਦੱਸਿਆ ਸੀ ਥਾਂ ਭਾਈ ਆਹ ਦੁਕਾਨ ਤੇ ਜਾਣਾਗਾ, ਤੇ ਉਹਨੇ ਲਿਆ ਕੇ ਇੱਥੇ ਖੜਾ ਤੇ ਕਹਿੰਦਾ ਇੱਥੇ ਆ ਉਹ ਦੁਕਾਨ।
ਹਾਂਜੀ, ਤੇ ਮੈਨੂੰ ਤਾਂ ਦੱਸਣਾ ਸੀ, ਮੈਂ ਤਾਂ
ਹੁਣ ਮੈਨੂੰ ਕੀ ਪਤਾ ਸੀਗਾ, ਹੁਣ ਮੈਂ ਤਾਂ ਆਪ ਖਿਚੜੀ ਵਾਲੇ ਤੋਂ ਪੁੱਛ ਕੇ ਆਇਆ।
ਨਹੀਂ ਨਹੀਂ, ਮੈਂ ਤਾਂ ਐਵੇਂ ਲੱਗਿਆ ਵੀ ਕੋਈ ਅੱਲਾ ਪੱਲਾ ਰਹਿ ਗਿਆ ਕਿਸੇ ਨੁੱਕਰ, ਉੱਥੇ ਚੱਲੇ ਆ, ਤੇ ਤੂੰ ਇੱਥੇ ਮੋਲ ਤੇ ਲਿਆ ਕੇ।
ਹਾਂ, ਮੈਂ ਕਿਹਾ ਚੱਲ ਖੁਸ਼ੀਆਂ ਤੈਨੂੰ ਥੋੜ੍ਹੀਆਂ ਇਕੱਠੀਆਂ ਹੀ ਦੇ ਦਈਏ।
ਅੱਛਾ,
ਹਾਂ, ਤੇ ਆਪਾਂ ਹਰਪਾਲ ਦਾ ਫੋਨ ਲੈ ਕੇ ਆਉਣੇ ਆ।
ਅੱਛਾ, ਠੀਕ ਹੈ, ਠੀਕ ਹੈ, ਵਧਾਈਆਂ ਹੁਣ ਫਿਰ ਤਾਂ ਬਾਲੀਆਂ ਬਾਲੀਆਂ।
ਹਾਂਜੀ, ਵਧਾਈਆਂ ਜੀ, ਸਾਰਿਆਂ ਨੂੰ ਵਧਾਈਆਂ।
ਤੇ ਲੈ ਵੀ ਹੁਣ ਫਿਰ ਇਹ ਗੱਲਬਾਤ ਆ, ਤਾਂ ਹੀ ਮੈਨੂੰ ਚੁੱਪ ਚਪੀਤਾ ਇਹ ਕਹਿੰਦਾ ਬੈਠਾ ਰਹਿ, ਤੈਨੂੰ ਮੈਂ ਲੈ ਕੇ ਚੱਲਦਾ। ਤੇ ਹੁਣ ਆਪਾਂ ਫਿਰ ਅੰਦਰ ਚੱਲਦੇ ਆਂ, ਦੇਖਦੇ ਆਂ ਫਿਰ ਆ ਹਰਪਾਲ ਬਾਈ ਦਾ ਨਵਾਂ ਫੋਨ ਤੇ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਉਂਦੇ ਆਂ। ਮੋਲ ਦੇ ਅੰਦਰ ਆ ਗਏ ਸੀ ਇਹ, ਤੇ ਪਹਿਲਾਂ ਕਹਿੰਦੇ ਵੀ ਚੱਪਲਾਂ ਪਾ ਕੇ ਆਓ, ਫੇਰ ਅੰਦਰ ਵੜਨ ਦੇਵਾਂਗੇ। ਤੇ ਇੱਥੇ ਬਾਜ਼ਾਰ 'ਚ ਮੈਂ ਆਸੇ-ਪਾਸੇ ਦੁਕਾਨਾਂ ਵਾਲੇ ਤੋਂ ਪੁੱਛਿਆ, ਉਹ ਕਹਿੰਦੇ ਵੀ ਬਈ ਇੱਥੇ ਨੇੜੇ ਤੇੜੇ ਤਾਂ ਚੱਪਲਾਂ ਦੀ ਕੋਈ ਦੁਕਾਨ ਨਹੀਂ। ਤੇ ਫਿਰ ਜਿਹੜਾ ਘੁਮਾਉਂਦਾ ਸੀ ਸਾਨੂੰ ਟੈਂਪੂ ਵਾਲਾ ਬਾਈ, ਉਹ ਤੋਂ ਚੱਪਲਾਂ ਮੰਗ ਕੇ ਲਿਆਇਆ ਵੀ ਬਾਈ ਚੱਪਲਾਂ ਦੇ ਤੇਰੀਆਂ 5 ਮਿੰਟ ਬਾਅਦ 'ਚ ਪੁੱਠੇ ਆਣ ਕੇ ਤੈਨੂੰ ਦੇ ਦਿੰਦੇ ਆ। ਵਿਚਾਰਾ ਬਾਹਰ ਹੀ ਖੜਾ ਹੈਗਾ, ਉਹਨੂੰ ਕਿਹਾ ਵੀ ਸਾਨੂੰ ਪੁੱਠਾ ਵੀ ਉੱਥੇ ਹੀ ਲੈ ਜਾਈਂ ਖੰਡਾ ਚੌਂਕ ਕੋਲੇ, ਤੇ ਉੱਥੇ ਜਾ ਕੇ ਵਾਪਿਸ ਛੱਡ ਦੀਂ। ਉਹ ਕਹਿੰਦਾ ਕੋਈ ਗੱਲ ਨਹੀਂ। ਉਹਦੀਆਂ ਚੱਪਲਾਂ ਮੰਗ ਕੇ ਤੇ ਹੁਣ ਅਸੀਂ ਹਰਪਾਲ ਬਾਈ ਦਾ ਨਵਾਂ ਟੈਲੀਫੋਨ ਲੈਣ ਚੱਲੇ ਆਂ। ਲੈ ਜੀ, ਚੱਲ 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 ਚੱਲ। ਆ ਝੂਟਿਆਂ ਦਾ ਸਵਾਦ ਵੀ ਵੱਖਰਾ ਹੀ ਹੈ। ਇਹ ਤਾਂ ਪਹਿਲੀ ਵਾਰ ਚੜ੍ਹੇ ਸੀ, ਬੜਾ ਆਨੰਦ ਆਇਆ ਸੀ ਆ, ਐਵੇਂ ਲੱਗਦਾ ਹੁੰਦਾ ਸੀ ਆਪਾਂ। ਲੈ ਜੀ, ਲੋ ਜੀ, ਆ ਗਏ ਟੈਲੀਫੋਨ ਦੀ ਦੁਕਾਨ ਤੇ।
नहीं, यहाँ तक है, आगे नहीं है, वहाँ तक ही है बस।
ਸਮਾਂ ਜਿਹੜਾ 1:30 ਵਜੇ ਦੇ ਲਵੇ ਤਵੇ ਹੋ ਗਿਆ, ਤੇ ਜਿਵੇਂ ਬਿੱਟੂ ਬਾਈ ਕਹਿੰਦਾ ਹੁੰਦਾ ਘੀਚਰੀ ਵਾਲੇ ਬਾਈ ਦੇ ਬਾਜ਼ਾਰ ਦੇ ਗੇੜੇ ਕਢਾਈ ਜਾਂਦੇ ਆ, ਤੜਕੇ ਦੇ ਲੱਗੇ ਫਿਰਦੇ ਆ। ਤੇ ਪਹਿਲਾਂ ਦੋ ਮੋਲ 'ਚ ਜਾਏ ਆਪਾਂ, ਉੱਥੇ ਫੋਨ ਮਿਲਿਆ ਨੀਗਾ, ਤੇ ਹੁਣ ਇੱਥੇ ਆਏ ਆ। ਇੱਥੇ ਕਹਿੰਦੇ ਵੀ ਕੱਲੀ ਕੱਲੀ ਚੀਜ਼ ਮਿਲ ਜਾਂਦੀ ਹੈ ਫੋਨ ਦੀ। ਤੇ ਇੱਥੇ ਆਣ ਕੇ ਆਪਾਂ ਬਾਈ ਤੋਂ, ਇਸ ਦੁਕਾਨ ਵਾਲੇ ਤੋਂ ਪੁੱਛਿਆ ਵੀ ਸਾਨੂੰ ਇਹ ਫੋਨ ਚਾਹੀਦਾ, ਤੇ ਬਾਈ ਕਹਿੰਦਾ ਮਿਲ ਜੂ। ਤੇ ਅਸੀਂ ਕਿਹਾ ਡੱਬਾ ਬੰਦ ਹੀ ਚਾਹੀਦਾ, ਤੇ ਬਾਈ ਕਹਿੰਦਾ ਡੱਬਾ ਬੰਦ ਹੀ ਪਿਆ ਹੈਗਾ। ਤੇ ਆਪਾਂ ਹੁਣ ਹਰਪਾਲ ਬਾਈ ਵਾਸਤੇ ਫਿਰ ਡੱਬਾ ਬੰਦ ਹੀ ਲੈ ਲਿਆ। ਬਿੱਟੂ ਬਾਈ, ਮਿਲ ਗਿਆ ਡੱਬਾ ਬੰਦ?
ਹਾਂਜੀ, ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ ਫੋਨ।
ਤੇ ਆਹ ਲਿੱਤਾ ਡੱਬਾ ਬੰਦ, ਤੇ ਹਜੇ ਹੁਣ ਦਿਖਾਉਣਾ ਜਾ ਕੇ, ਦੱਸਿਆ ਨੀਗਾ, ਤੇ ਹੁਣ ਜਾ ਕੇ ਦੱਸਾਂਗੇ। ਤੇ ਆਹ ਉਹਦਾ ਡੱਡੂ ਜਿਹਾ ਲਿੱਤਾ ਚਾਰਜ ਕਰਨ ਵਾਸਤੇ। ਤੇ ਇਹ ਬਾਈਆਂ ਨੇ ਪੱਕਾ ਬਿੱਲ ਦਿੱਤਾ, ਸਾਲ ਦੀ ਗਾਰੰਟੀ ਹੈ, ਕਹਿੰਦੇ ਵੀ ਕੋਈ ਦਿੱਕਤ ਆਈ ਤਾਂ ਕੇਅਰ 'ਚ ਜਾ ਕੇ ਵੀ ਸਹੀ ਕਰਵਾ ਸਕਦੇ ਆ। ਤੇ ਹੁਣ ਆਪਾਂ ਚੱਲੀਏ ਘੀਚਰੀ ਵਾਲੇ ਬਾਈ ਦੇ, ਤੜਕੇ ਦੇ ਗੇੜੇ ਕਢਵਾਈ ਜਾਂਦੇ ਆ ਨਾ।
ਚੱਲਦੇ ਆ, ਚੱਲਦੇ ਆ, ਚੱਲਦੇ।
ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਈ ਹੋਰਿਆਂ ਨੇ YouTube ਦੇਖਿਆ ਚੈਨਲ ਆਪਣਾ, ਤੇ ਕਹਿੰਦੇ ਬਈ 500 ਰੁਪਈਆ ਹੋਰ ਘੱਟ ਕਰ ਦਿੰਦੇ ਆ ਤੁਹਾਨੂੰ ਵੀ ਤੁਸੀਂ ਸਾਈਕਲ ਤੇ ਟਰੈਵਲ ਕਰੀ ਜਾਂਦੇ ਹੋ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ ਜੀ, thank you ਬਾਈ ਤੁਹਾਡਾ। ਤੇ ਹੁਣ ਆਪਾਂ ਤੇ ਲੈ ਬਾਈ ਹੁਣ ਆਪਾਂ ਚੱਲਦੇ ਆਂ, ਤੇ ਫਿਰ ਦੱਸਾਂਗੇ ਬਾਈ ਸਾਡੇ ਕੋਲ ਕਿਹੜੇ ਢਾਲੇ ਪਏ ਸੀ ਇਹ ਵੀ ਕਿਹਨੇ ਦਵਾਇਆ, ਤੇ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਆਪਾਂ ਉੱਥੇ ਚੱਲ ਕੇ ਵੀ ਕਿਹਨੇ ਫੋਨ ਦਵਾਇਆ।
ਤੇ ਇਹ ਆ ਬਾਈ ਹੋਰਾਂ ਦੀ ਦੁਕਾਨ, ਸਾਹਮਣੇ ਲਿਖਿਆ ਹੋਇਆ। ਤੇ ਕਦੋਂ ਵੀ ਆਉਂਦੇ ਹੋ ਬਾਈ ਹੋਰਾਂ ਕੋਲੇ ਜ਼ਰੂਰ ਵਿਜ਼ਿਟ ਕਰਕੇ ਜਾਇਓ। ਇੱਥੇ ਤੁਹਾਨੂੰ ਘੱਟ ਤੋਂ ਘੱਟ ਰੇਟ 'ਚ ਤੇ ਸਹੀ ਤੋਂ ਸਹੀ ਚੀਜ਼ ਮਿਲੂਗੀ। ਸਹੀ ਗੱਲ ਹੈ ਬਾਈ?
ਬਿਲਕੁਲ ਸਰ।
ਅਸੀਂ ਪਹਿਲਾਂ ਗਏ ਸੀ ਇਹ ਆਈਫੋਨ ਕੇਅਰ 'ਚ ਹੀ ਬਾਈ, ਸਹੀ ਗੱਲ ਹੈ। ਤੇ ਉਹਨਾਂ ਨੇ ਸਾਨੂੰ ਮਹਿੰਗਾ ਲਾਇਆ ਸੀ, ਕਹਿੰਦੇ ਸੀ ਵੀ ਇੰਨੇ ਦਾ ਪਊਗਾ। ਤੇ ਇੱਥੇ ਆਣ ਕੇ ਅਸੀਂ ਪੁੱਛਿਆ ਬਾਈ ਹੋਰਾਂ ਤੋਂ, 1500 ਰੁਪਏ ਨਾਲ ਘੱਟ ਹੈ ਤੇ ਫਿਰ 500 ਰੁਪਏ ਹੋਰ ਲੈਸ ਕੀਤਾ ਬਾਈ ਹੋਰਾਂ ਨੇ, 2000 ਰੁਪਏ ਘੱਟ 'ਚ ਆਪਾਂ ਨੂੰ ਫੋਨ ਮਿਲਿਆ। ਤੇ ਉਹ ਵੀ ਕਹਿ ਸਕਦੇ ਹਾਂ ਡੱਬੇ ਬੰਦ ਬਾਈ ਹੋਰਾਂ ਕੋਲੇ ਸੇਬ ਵਾਲੇ ਪਏ ਆ। ਤੇ ਕੋਈ ਵੀ ਇੱਥੋਂ ਆਣ ਕੇ ਮਾਈ ਫੋਨ ਵੀ ਲੈ ਸਕਦੇ ਹੋ ਤੁਸੀਂ। ਠੀਕ ਹੈ ਬਾਈ, ਓਕੇ, ਬਹੁਤ ਬਹੁਤ ਧੰਨਵਾਦ। ਠੀਕ ਹੈ। ਲੋ ਜੀ, ਫੋਨ ਲੈ ਲਿਆ ਤੇ ਹੁਣ ਭੱਜਾ ਭਜਾਈ ਹੋਈ ਖੜੀ ਐ। ਬਿੱਟੂ ਬਾਈ, ਕੀਚਰੀ ਵਾਲਾ ਬਾਈ ਕਿੱਥੇ ਆਪਣਾ?
ਹਾਂ, ਟਿਕਰੀ ਵਾਲਾ ਬਾਈ ਮੈਨੂੰ ਆਹੀ ਲੱਗਦਾ
ਆਈ ਅਗੇ ਇਹਦੇ ਕੋਲ ਸਮਾਨ ਸੱਲਾ ਸਾਰਾ ਰੱਖ ਗਿਆ। ਦੇਖੋ ਡੱਬੇ ਪਏ ਆ, ਛਤਰੀ ਪਈ ਐ ਤੇ ਬਾਈ ਵੀ ਤੜਕੇ ਦਾ ਆਪਣੇ ਨਾਲ ਹੀ ਘੁੰਮਦਾ ਫਿਰਦਾ। ਤੇ ਬਿੱਟੂ ਬਾਈ, ਇਹ ਮੈਨੂੰ ਥੋੜਾ ਜਿਹਾ ਦੱਸੋਗੇ ਵੀਡੀਓ 'ਚ ਵੀ ਇਹ ਗਿਫਟ ਕਿੱਧਰੋਂ ਆਇਆ ਥੋੜਾ ਜਿਹਾ, ਕਿ ਉੱਥੇ ਜਾ ਕੇ ਦੱਸਾਂਗੇ ਆਪਾਂ?
ਹਾਂਜੀ, ਇਹ ਨਹੀਂ, ਇੱਥੇ ਹੀ ਦੱਸ ਦਿੰਨੇ ਹੈਗੇ।
ਹਾਂਜੀ
ਇਹ ਆਪਣਾ ਬਾਈ ਆਪਾਂ ਧੰਨਵਾਦ ਕਰੀਏ ਜੀ ਅਮਰੀਕਾ ਵਾਲੀ ਭੂਆ ਦਾ।
ਠੀਕ ਹੈ ਜੀ।
ਹਾਂਜੀ, ਨਾਮ ਹੈਗਾ ਗੁਰਪ੍ਰੀਤ ਕੌਰ, ਅਮਰੀਕਾ ਚ ਹੈਗਾ ਜੀ, ਅਮਰੀਕਾ ਚ ਆ, ਭੂਆ ਜੀ।
ਹਾਂਜੀ ਠੀਕ ਹੈ।
ਤੇ ਸਕੀ ਭੂਆ ਤਾਂ ਨਹੀਂ ਹੈਗੀ, ਪਰ ਸਕਿਆਂ ਨਾਲੋਂ ਘੱਟ ਵੀ ਨਹੀਂ ਹੈਗੀ।
ਹਾਂਜੀ
ਆਪਣੇ ਚਾਰਾਂ ਭਰਾਵਾਂ ਦਾ ਬਹੁਤ ਮੋਹ ਕਰਦੇ ਆ, ਤੜਕੇ ਹੱਥ ਨੇ ਫੋਨ ਲਾ ਕੇ ਵੀ ਪੁੱਛਦੇ ਰਹਿੰਦੇ ਹੈਗੇ। ਤੇ ਉਹਨਾਂ ਨੇ ਭਾਈ ਇਹ ਹਰਪਾਲ ਨੂੰ ਜਿਹੜਾ ਭੇਜਿਆਗਾ।
ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ। ਵੀ ਅਮਰੀਕਾ ਤੋਂ ਹੈ ਫੁੱਫੜ ਜੀ ਤੇ ਭੂਆ ਜੀ, ਉਹ ਆਪਾਂ ਨੂੰ ਰੋਜ਼ ਫੋਨ ਕਰਦੇ ਰਹਿੰਦੇ ਆ, ਹਾਲ ਚਾਲ ਪੁੱਛਦੇ ਰਹਿੰਦੇ ਆ। ਤੇ ਕਹਿੰਦੇ ਸੀ ਹਰਪਾਲ ਫੋਨ ਤੋਂ ਵਾਂਝਾ ਰਹੀ ਜਾਂਦਾ ਹੈ ਤੇ ਮਤਲਬ ਕਿਤੇ ਨਾ ਕਿਤੇ ਦਿੱਕਤ ਆਈ ਜਾਂਦੀ ਹੈ। ਤੇ ਉਹ ਕਹਿੰਦੇ ਇਹ ਆਪਾਂ ਦਿੱਕਤ ਰਹਿਣ ਨਹੀਂ ਦਿੱਤੀ ਜਾਊਗੀ। ਤੇ ਫੁੱਫੜ ਜੀ ਹੋਰੀ ਫਿਰ ਅੱਜ ਉਹ ਉਪਰਾਲਾ ਕਰ ਹੀ ਦਿੱਤਾ। ਤੇ ਆਪਾਂ ਹੁਣ ਹਰਪਾਲ ਬਾਈ ਕੋਲ ਚੱਲਦੇ ਹਾਂ ਫੋਨ ਲੈ ਕੇ, ਤੇ ਫਿਰ ਆਪਾਂ ਉਹਨਾਂ ਦਾ ਵੈਸੇ ਵੀ ਉਹ ਹੱਸਦਾ ਹੀ ਰਹਿੰਦਾ ਗਾ ਪਹਿਲੇ ਦਿਨ ਤੋਂ ਹੀ, ਤੇ ਪਰ ਹੁਣ ਹੋਰ ਦੇਖਦੇ ਹਾਂ ਵੀ ਕਿੰਨੀ ਖੁਸ਼ੀ ਹੁੰਦੀ ਹੈ ਇੱਕ ਨਵਾਂ ਫੋਨ ਜਾ ਕੇ ਇੱਕਦਮ ਹੁਣ ਦਿਖਾਵਾਂਗੇ। ਤੇ ਹੁਣ ਆਪਾਂ ਕੀਚਰੀ ਵਾਲੇ ਬਾਈ ਨੂੰ ਲੈ ਕੇ ਤੇ ਆਪਾਂ ਖੰਡਾ ਚੌਂਕ ਤੇ ਵਾਪਿਸ ਚੱਲਦੇ ਹਾਂ। ਲੋ ਜੀ, ਜਿੱਥੋਂ ਬਾਈ ਨੇ ਚੱਕਿਆ ਸੀ ਤੇ ਉੱਥੇ ਹੀ ਲਿਆ ਕੇ ਤਾਰਤਾ ਬਾਈ ਨੇ। ਬਹੁਤ ਬਹੁਤ ਬਾਈ ਤੇਰਾ ਧੰਨਵਾਦ। ਤੜਕੇ ਦਾ ਬਾਈ ਦੇ ਗੇੜੇ ਕਢਾਉਂਦੇ ਫਿਰਦੇ ਆ ਕੀਚਰੀ ਦੇ ਬਿੱਟੂ ਬਾਈ ਕਹਿੰਦੇ ਕਹਿਣ ਤਰ੍ਹਾਂ। ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ। ਇੱਕ ਬਿੱਟੂ ਬਾਈ ਜਹਾਜ਼ ਤੇ ਬਹਿ ਕੇ ਆਇਆ ਸੀ ਤੇ ਇੱਕ ਬੈਗ 'ਚ ਲੈ ਕੇ ਆਇਆ ਸੀ। ਹੁਣ ਉਹਦੀ ਕਰਾਮਾਤ ਚੱਲੀ ਜਾਂਦੀ ਹੈ, ਉਡਾਉਣਾ ਹੈ। ਤੇ ਤਿੰਨੇ ਚੁੰਬੜੇ ਬੈਠੇ ਆ, ਇੱਕ ਇੱਧਰ ਬੈਠਾ ਤੇ ਦੋ ਆ ਬੈਠੇ। ਵੀ ਕਦੋਂ ਉੱਡੇ ਤੇ ਕਦੋਂ ਅਸੀਂ ਦੇਖੀਏ ਕਿੱਧਰ ਨੂੰ ਜਾਊਗਾ
ਕਿੱਧਰ ਨੂੰ ਜਾਊਗਾ ਇਹ?
ਇਹ ਨੀਸ਼ੂ ਜਿੱਧਰ ਨੂੰ ਕਹੋਗੇ ਉਧਰ ਲੈ ਜਾਏਗਾ।
ਤੇ ਇਹ ਹੁਣ ਦੇਖੀ ਜਾਂਦੇ ਆ ਕਦੋਂ ਦੇ। ਇੱਕ ਫੋਨ 'ਚ ਇਹਦਾ ਐਪ ਡਾਊਨਲੋਡ ਕਰ ਲੈਂਦੇ ਆ, ਫੇਰ ਕੱਟ ਲੈਂਦੇ, ਫਿਰ ਦੂਜੇ 'ਚ ਕਰ ਲੈਂਦੇ ਆ।
ਡਾਊਨਲੋਡ ਹੋ ਜੂਗੀ।
ਤੇ ਬੈਠੇ ਆ ਕੋਲੇ ਧਰੀ।
ਉਹ ਜਿੱਥੇ ਜੋੜ ਆ ਨਾ,
ਹੈਂ ਬਿੱਟੂ ਬਾਈ, ਇਸ
ਹਾਂ,
ਉੱਥੇ ਬਹਿ ਜਾ।
ਕਿੱਧਰ ਨੂੰ ਜਾਊਗਾ ਹੁਣ?
ਪਤਾ ਨਹੀਂ, ਮੈਂ ਤਾਂ ਦੇਖੀ ਜਾਂਦਾ ਕੀ ਕਰੀ ਜਾਂਦੇ ਆ, ਪਤਾ ਨਹੀਂ।
ਉੱਥੇ ਬਹਿ ਕੇ ਇਹ ਉਹ ਮੈਂ ਅੜਾ ਲਾਂਗਾ ਯਾਰ।
ਲੈ ਇਹ ਆ ਚੱਕ ਕੇ ਭੱਜ ਗਿਆ ਹੁਣ। ਇਹ ਡਾਊ ਆ ਕਿ ਭੱਜਿਆ ਹੀ ਫਿਰੂਗਾ ਚੱਕ ਕੇ? ਲੈ
ਇਹ ਬਸ ਨੀਸ਼ੂ ਉਡਾ ਦੇਗਾ ਜੀ।
ਹੁਣ ਇੱਧਰ ਲਿਆਇਆ।
ਇਹਦੇ ਕੰਨ ਕੋਲੇ ਲਾਲ ਤੇ ਨੀਲੀ ਬੱਤੀ ਜਗੀ ਜਾਂਦੀ ਐ ਜਿਵੇਂ ਆਪਾਂ ਐ ਲੈ ਘੁੰਮਿਆ ਘੁੰਮਿਆ ਇਹ ਐ ਚੜ ਗਿਆ ਓਏ, ਚੜ ਗਿਆ, ਚੜ ਗਿਆ। ਉਹ ਰੋਕ ਲਿਆ, ਰੋਕ ਲਿਆ, ਰੋਕ ਲਿਆ, ਰੋਕ ਲਿਆ, ਪੁੱਠਾ ਮੋੜ ਲਿਆ, ਪੁੱਠਾ ਮੋੜ ਲਿਆ, ਪੁੱਠਾ ਮੋੜ ਲਿਆ, ਪੁੱਠਾ ਮੋੜ ਲਿਆ। ਐ ਉਰੇ ਆਏ, ਉਰੇ ਬਸ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹੈਂ?
ਨਿਸ਼ੂ ਡਰਾਈਵਰ।
ਡਰਾਈਵਰੀ ਤੇਰੀ ਕੱਚੀ ਲੱਗਦੀ ਐ, ਕਿਤੇ ਫੱਟ ਟੇਢੇ ਵਿੰਗੇ ਹੁੰਦੇ ਆ।
ਹੈਂ? ਠੀਕ ਆ ਕੰਮ, ਠੀਕ ਆ ਹਨਾ।
ਲੈ ਟੇਢੀ ਵਿੰਗੀ ਕੀ ਇਹ ਡਰਾਈਵਰੀ ਦੇਖ ਲੈ ਜੇ ਤੂੰ ਦੇਖਣੀ ਹੈ, ਲੈ ਦੇਖ।
ਐ ਇਹ ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਉਹ ਫੋਨ ਹੀ ਨੀ ਲੋਟ ਆਉਂਦਾ, ਕਿੱਧਰਲੇ ਪਾਸੇ ਗਿਆ?
ਇਹਨੂੰ ਕਹਿੰਦੇ ਡਰਾਈਵਰੀ। ਵਰਚੇ ਨਾ ਦੇਖਦੇ ਹੋ।
ਬੜੀ ਦੂਰ ਭੱਜ ਗਿਆ ਇਹ ਤਾਂ।
ਉਹ ਮੁੜਿਆ, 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 ਮੁੜਿਆ।
ਆਹ ਤੇ ਡਰਾਈਵਰੀ ਲੈਂਡਿੰਗ ਦੇਖੀ ਤੂੰ ਮੇਰੀ।
ਆਉਂਦੇ ਆਉਂਦੇ ਥੱਲੇ ਲਿਆ, ਥੱਲੇ ਲਿਆ।
ਇਹਨੂੰ ਕਹਿੰਦੇ ਡਰਾਈਵਰੀ।
ਇਹ
ਆ ਗਿਆ, ਆ ਗਿਆ।
ਇਹ ਕੱਚਾ ਡਰਾਈਵਰ ਹੈ ਕਿ ਪੱਕਾ ਡਰਾਈਵਰ ਹੈ?
ਆਇਆ, ਆਇਆ, ਆ ਗਿਆ।
ਕੱਚਾ ਡਰਾਈਵਰ ਹੈ, ਪੱਕਾ ਡਰਾਈਵਰ? ਕਾਲ ਰਿਕਾਰਡ ਕਰਨਾ ਭੁੱਲ ਗਿਆ ਯਾਰ।
ਚੱਲੀਏ ਹੁਣ, ਅੱਜ ਤੂੰ ਲੇਟ ਕਰਾ ਤਾ। 4 ਵੱਜਣ ਵਾਲੇ ਹੋ ਗਏ, ਤੂੰ ਇਕੱਲਾ ਹੀ ਤੁਰਿਆ ਫਿਰਦਾ, ਤਿੰਨੇ ਜਾਣੇ ਇਕੱਠੇ ਖੜੇ ਆਂਗੇ। ਕਿਉਂ ਬਾਬਾ ਜੀ?
ਚਲੋ ਭਾਈ ਚਲੋ।
ਇਹਨਾਂ ਨੇ ਕਰਾਇਆ ਨਾ ਲੇਟ? ਮੈਂ ਕਰਾਇਆ। ਚਲੋ ਸੰਦੀਪ ਚੱਲੀਏ ਹੁਣ, ਬਹੁਤ ਟਾਈਮ ਹੋ ਗਿਆ ਯਾਰ।
ਹੋਰ ਚੱਲੀਏ।
ਹਾਂ ਲਿਓ ਆ ਇਹਦੇ ਦੇ ਦੇ ਓਏ, ਜੇ ਬੂਟ ਚੱਪਲਾਂ ਪਾਉਣੀਆਂ ਤਾਂ ਪਾ ਲਾ
ਚਲੋ ਯਾਰ ਚਲੋ।
ਆ ਲੈ, ਆ ਲੈ ਚੱਪਲਾਂ ਲੈ ਕੇ ਆਂਦੇ।
ਲੈ, ਲੈ ਕੇ ਆਇਆ ਸੰਦੀਪ ਵੀ ਨਵੀਆਂ ਲੈ ਕੇ ਆਇਆ। ਕਿਹਨੇ ਚੱਪਲਾਂ ਪਾਉਣੀਆਂ?
ਆ ਲੈ,
ਤੂੰ ਪਾਉਣੀਆਂ ਤਾਂ ਪਾ ਲਾ, ਤੇਰੇ ਵਾਸਤੇ ਲਿਆਂਦੀਆਂ, ਨਿਸ਼ੂ ਵਾਸਤੇ ਵੀ ਲਿਆਂਦੀਆਂ ਹੋਈਆਂ, ਮੈਂ ਵੀ ਲੈ ਕੇ ਅਰੇ ਫੜ ਲਾ।
ਆ ਲੈ ਫਿਰ ਸੰਭਾਲ ਲਾ ਭਰਾਵਾ ਤੇਰੀਆਂ ਚੱਪਲਾਂ ਹੀ ਆ।
ਸ਼ਰਟ ਨਾਲ ਮੈਚਿੰਗ ਕਰਨੀ ਆ, ਸ਼ਰਟ ਦੇ ਨਾਲ ਪਾ ਕੇ ਵੇਖੋ, ਬੜੀਆਂ ਮੈਚ ਹੁੰਦੀਆਂ।
ਬਾਬਾ ਜੀ ਲੈ ਕੇ ਆਏ ਹੈਗੇ।
ਦੇਖ ਲੈ ਯਾਰ।
ਆ ਮਾੜੇ ਕੱਪੜੇ ਕੱਢ ਲਾਂਗੇ ਨਾ ਕਿੱਦਾਂ ਨਾਲ ਲਈਏ।
ਕਿਵੇਂ ਲੋਟਾ ਹੈ?
ਤੇ ਤਾਂ ਹੀ ਕੈਮਰੇ ਗੱਡੀ ਖੜੇ ਹੁੰਦੇ ਸੀ। ਸਾਰੇ ਪਾਸੇ ਨੇ। ਪੁੱਠੀਆਂ ਛਾਲਾਂ ਮਾਰ ਪਹਿਲੇ ਤਿੰਨ ਚਾਰ।
ਹੁਣੀ ਕਹੀ ਜਾਂਦਾ ਸੀ, ਕਹਿੰਦਾ ਮੈਨੂੰ।
ਤੇ ਫੋਟੋ ਨਾਲ ਨਹੀਂ ਆਉਂਦਾ ਮੈਨੂੰ ਲੱਗਦਾ। ਲਿਆ।
ਥੱਲੋਂ ਵੀ ਆਈ ਫਿਰ। ਤੂੰ ਆਪ ਹੀ ਖੋਲ, ਤੇਰੇ ਹੱਥੀ ਚੀਜ਼
ਮੁੱਦਾ ਕਰਕੇ ਖੋਲਾਂ, ਮੁੱਦਾ ਕਰਕੇ।
ਆ ਮੁੱਦਾ ਕਰ ਦੇ। ਵਾਹ ਜੀ ਵਾਹ, ਕਾਲਾ ਕਾਲਾ ਫੋਨ, ਆਈਫੋਨ ਤੇ ਵਾਹ ਜੀ ਵਾਹ, ਇਹ ਵੀ ਲਾ ਦੇ।
ਆ ਵੀ ਲਾ ਦੇ ਹੁਣ ਸਟicker ਯਾਰ।
ਓਪਨਿੰਗ ਕਰੋ।
ਗ੍ਰੈਂਡ ਓਪਨਿੰਗ
ਕਿਵੇਂ ਲੱਗ ਰਿਹਾ?
ਮਾਰਦਾ ਚੌਧਰਾ
ਕਿਵੇਂ ਲੱਗ ਰਿਹਾ ਤੈਨੂੰ? ਸੱਚੀ ਦੱਸੀ,
Thank you ਜੀ, ਧੰਨਵਾਦ ਜੀ, ਧੰਨਵਾਦ ਜੀ ਸਾਰਿਆਂ ਨੂੰ।
ਸੱਚੀ ਦੱਸੀ, ਤੈਨੂੰ ਐਵੇਂ ਗੁੱਸਾ ਆਈ ਜਾਂਦਾ ਸੀ ਵੀਡੀਓ ਲੈ ਬਣਾਉਣ ਜਾ ਵੜੇ ਹੈਂ?
ਨਹੀਂ ਨਹੀਂ, ਪਰ ਮੈਂ ਦੇਖੋ ਹੈ 11 ਲੋ ਕਿੱਧਰ ਗਿਆ
ਲਿਆ ਹੁਣ ਇੱਧਰ 11 ਇੱਧਰ ਦੇ ਹਵਾਲੇ ਕਰਦੇ ਸਾਡੇ, 11 ਹਵਾਲੇ ਕਰਦੇ ਸਾਡੇ। ਇਹ ਹੁਣ ਬੇਬੇ ਕੋਲੇ ਜਾਊਗਾ ਕਿ ਨਹੀਂ?
ਤੇ ਮੈਂ ਗਿਆ ਸੀ ਵੀਡੀਓ ਬਣਾਉਣ ਥੱਲੇ। ਤੂੰ ਕਹਿਣਾ ਵੀ 11 ਵੀ ਮਤਲਬ ਕਿ ਹੁਣ ਕੀ ਕਿਹਾ ਸੀ ਤੂੰ ਹੁਣ ਯਾਰ?
ਪਤਾ ਨਹੀਂ ਮੈਂ।
11 11 ਦਾ ਕੀ ਕਿਹਾ ਸੀ ਵੀ 11 ਹੁਣੇ?
ਸਾਡੇ ਹਵਾਲੇ ਕਰ ਦੇ।
ਅੱਛਾ, 11 ਤੁਹਾਡੇ ਹਵਾਲੇ ਨਹੀਂ, ਇਹਨੇ ਕਿਹਾ ਸੀ ਵੀ 11 ਨਾਲ ਵੀਡੀਓ ਬਣਾਉਣ ਤੇ ਗਿਆ ਤੇ ਤੈਨੂੰ ਗੁੱਸਾ ਲੱਗਿਆ, ਕਹਿੰਦਾ ਵੀ ਆਹ ਪਿੱਛੇ ਆਹ ਫੋਨ ਆ ਗਿਆ।
ਹਾਂ,
ਮੈਨੂੰ ਬਿਲਕੁਲ ਗੁੱਸਾ ਨਹੀਂ ਲੱਗਿਆ ਕਿਉਂਕਿ ਉਹਦੇ ਨਾਲ ਵੀ
ਨਹੀਂ ਨਹੀਂ, 11 ਨੇ ਨਹੀਂ, ਤੈਨੂੰ ਐਵੇਂ ਲੱਗਿਆ ਮੈਂ ਤੇ ਬਿੱਟੂ ਬਾਈ ਵੀਡੀਓ ਬਣਾਉਣ ਜਾ ਵੜੇ ਥੱਲੇ ਤੇ ਤੈਨੂੰ ਲੈ ਕੇ ਨਹੀਂ ਗਏ।
ਅੱਛਾ
ਹਾਂ, ਤੇ ਅਸੀਂ ਲੈਣ ਗਏ ਸੀ ਫੋਨ।
ਇਹ ਧੋਖਾ ਮੇਰੇ ਨਾਲ ਵੀ ਕਰ ਗਏ ਐ।
ਅੱਛਾ ਤਾਂ ਹੀ ਗਿਆ ਸੀ। ਨਹੀਂ, ਮੈਂ ਇਹਨੂੰ ਬਈ ਮੈਂ ਤੜਕੇ ਨੂੰ ਕਹਿਣ ਲੱਗਾ, ਮੈਂ ਕਿਹਾ ਉਹ ਕਰ, ਮੈਂ ਕਿਹਾ ਤੇ ਆਪਾਂ ਚੱਲਦੇ ਆ। ਮੈਂ ਕਿਹਾ ਮੈਨੂੰ ਕਹਿੰਦਾ ਤੂੰ ਨਹੀਂ ਜਾਣਾ ਮੇਰੇ ਨਾਲ ਕਹਿੰਦਾ। ਤੇ ਮੈਂ ਕਿਹਾ ਕਿਉਂ ਬਈ, ਮੈਂ ਕਿਉਂ ਨਹੀਂ ਜਾਣਾ? ਕਹਿੰਦਾ ਤੂੰ ਇੱਥੇ ਹੀ ਰਹਿ ਕਹਿੰਦਾ। ਮੈਨੂੰ ਤੜਕੇ ਦਾ ਸੌਣ ਲੱਗੇ, ਤੇਰੇ ਤੇ ਗੁੱਸਾ ਵੀ ਬਹੁਤ ਆ। ਮੈਂ ਤਾਂ ਹੀ ਗੁੱਸੇ ਨਾਲ ਹੀ ਗਿਆ ਸੀ।
ਲੈ ਗਿਆ ਹੁਣ ਗੁੱਸਾ।
ਹੁਣ ਜੱਫੀ ਪਾ ਲਓ, ਹੁਣ ਜੱਫੀ ਪਾ ਲਓ ਸਾਰੇ।
ਹੁਣ ਲੈ ਗਿਆ।
ਉੱਠ ਜਾ, ਉੱਠ ਜਾ, ਚੱਲ ਜੱਫੀ ਪੈ ਜੇ ਸਾਰਿਆਂ ਨੂੰ,
ਚੱਲ ਵਧਾਈਆਂ ਹੁਣ ਬਾਈ।
ਮੈਂ ਗੁੱਸੇ ਨਾਲ ਲੈ ਗਿਆ ਸੀਗਾ।
ਇਕੱਠੇ ਕਰ ਲਓ ਐਂ। ਲੋ ਜੀ ਲੋ,
ਲਓ ਜੀ।
ਆ ਮੈਂ ਵੀ ਕੈਮਰਾ ਮਾੜਾ ਜਿਹਾ ਐਂ ਕਰਦਾ, ਐਂ ਰੱਖ ਦੇ ਬਸ।
ਆ ਦੇ ਇੱਧਰ ਫੜਾ ਦੇ।
ਤੇ ਇਹ ਸਾਡਾ ਗਰੁੱਪ ਹੈ ਜੀ, ਸਾਰੇ ਦੇ ਸਾਰੇ ਬੇਰੋਜ਼ਗਾਰ ਸਾਈਕਲਾਂ ਤੇ ਤੁਰੇ ਫਿਰਦੇ।
ਤੇ ਬਾਈ ਮੈਨੂੰ ਪਤਾ ਤਾਂ ਨਹੀਂ ਵੀ ਕਿਹਦੇ ਵੱਲੋਂ ਆਇਆ, ਕਿਹਨੇ ਲੈ ਕੇ ਦਿੱਤਾ, ਪਰ
ਇਹ ਭੂਆ ਜੀ ਦਾ, ਭੂਆ ਜੀ ਵੱਲੋਂ ਹੈ।
ਭੂਆ ਜੀ ਵੱਲੋਂ।
ਭੂਆ ਜੀ ਵੱਲੋਂ, ਫੁੱਫੜ ਜੀ।
ਭੂਆ ਜੀ ਬਹੁਤ ਬਹੁਤ ਧੰਨਵਾਦ ਭੂਆ USA ਤੋਂ ਜੀ, ਤੇ ਫੁੱਫੜ ਚੀਮਾ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜਿਹੜਾ ਮੈਨੂੰ ਤੁਸੀਂ ਇੰਨੇ ਜੋਗੇ ਸਮਝਿਆ ਤੇ ਆਹ ਤੁਸੀਂ ਮੈਨੂੰ ਦਿੱਤਾ ਜੀ,
ਪੈਰੀ ਪੈਂਦੇ ਆ ਭੂਆ ਜੀ, ਫੁੱਫੜ ਚੀਮਾ ਜੀ।
ਇਹ ਸਾਨੂੰ ਨਾ
ਪਿਆਰ ਹੀ ਸਮਝ ਲਓ ਜੀ। ਬਹੁਤ ਬਹੁਤ ਧੰਨਵਾਦ ਜੀ।
ਹਰਪਾਲ ਬਾਈ, ਅਸੀਂ ਇਹਦੇ ਪਿੱਛੇ 2 ਘੰਟੇ ਸੀਗਾ ਡੱਬਾ ਬੰਦ ਹੀ ਲੈਣਾ, ਲੈਣਾ ਤਾਂ ਡੱਬਾ ਬੰਦ ਹੀ ਲੈਣਾ।
ਅੱਛਾ ਜੀ,
ਅਸੀਂ ਆਈਫੋਨ ਦੀ ਕੇਅਰ 2 ਤੇ ਗਏ, ਉੱਥੇ ਨਹੀਂ ਮਿਲਿਆ। ਫਿਰ ਅਸੀਂ ਹੋਰ ਦੁਕਾਨਾਂ, ਜਿਹੜਾ ਬਿੱਟੂ ਬਾਈ ਕਹਿੰਦਾ ਭਿਰਕੀ ਵਾਲਾ, ਕੀ ਕਹਿੰਦੇ ਨੇ ਟੈਂਪੂ ਵਾਲੇ ਨੂੰ ਭਿਰਕੀ ਵਾਲਾ, ਹਾਂ ਉਹਨੂੰ
ਖਿਚੜੀ ਵਾਲਾ।
ਖਿਚੜੀ ਖਿਚੜੀ।
ਕਿਜਰੀ ਵਾਲਾ, ਕਿਜਰੀ ਵਾਲੇ ਨੂੰ ਅਸੀਂ ਤੜਕੇ ਦੇ ਤੋਰਨ ਲੱਗੇ ਆ ਤੇ ਸਾਰਾ ਬਾਜ਼ਾਰ ਗਵਾਤਾ ਉਹਨੂੰ ਤੇ ਆ ਫੋਨ ਲੈਣ ਵਾਸਤੇ ਅਸੀਂ ਕਿਹਾ ਡੱਬਾ ਬੰਦ ਹੀ ਲੈ ਕੇ ਜਾਣਾ।
ਬਹੁਤ ਬਹੁਤ ਧੰਨਵਾਦ ਜੀ।
ਪਟਿਆਲੇ ਵਾਲੀ ਭੈਣ ਵੱਲੋਂ 2 ਰੱਖੜੀਆਂ ਭੇਜੀਆਂ ਸੀ, ਮੇਰੀਆਂ ਤੇ ਹਰਪਾਲ ਦੀ, ਬਿੱਟੂ ਬਾਈ ਦੇ ਹੱਥ ਜਿੱਦਣ ਬਿੱਟੂ ਬਾਈ ਘਰੋਂ ਆਇਆ। ਤੇ ਇਹ ਆਪਾਂ ਹੁਣ ਕੀਰਤ ਭੈਣ ਤੋਂ ਬਣਵਾਉਂਦੇ ਆ ਰੱਖੜੀ ਦੋਨਾਂ। ਆ ਲੈ ਹਰਪਾਲ ਬਾਈ, ਆ ਲੋ, ਇਹ ਬੰਨ ਦੋ ਦਾਸ ਦੇ ਹੱਥ ਤੇ।
ਬੜੀ ਖੁਸ਼ੀ ਹੋ ਰਹੀ ਯਾਰ ਮੈਨੂੰ।
ਅੱਜ ਖੁਸ਼ੀਆਂ ਤੇ ਖੁਸ਼ੀਆਂ।
ਹਾਂ ਹਾਂ ਹਾਂ,
ਅਬ ਤੂੰ ਇਹ ਪਤਾ ਕੀ ਆ, ਤੁਹਾਨੂੰ ਸਫ਼ਰ 'ਚ ਨਾਲ ਜ਼ਰੂਰਤ ਹੈ।
ਨਾ ਜੀ ਨਾ, ਆਪਣੇ ਕੋਲ ਤਾਂ ਆਉਂਦਾ
ਉਹ ਗੰਢ ਦੇ
ਉਹ ਨਹੀਂ ਨਹੀਂ, ਗੱਲ ਸੁਣੋ,
ਰਹਿੰਦਾ ਜੀ।
ਉੱਤੇ, ਗੰਢ ਦੇ, ਇੱਕ ਹੋਰ ਗੰਢ ਦੇ, ਦੋ ਗੰਢਾਂ ਦੇ,
ਅਸੀਂ ਤਾਂ ਇੱਥੋਂ ਜੋ ਮਰਜ਼ੀ, ਤੁਹਾਨੂੰ ਸਫ਼ਰ 'ਚ ਜ਼ਰੂਰਤ ਹੈ, ਤੁਸੀਂ ਨਾਲ ਰੱਖੋ।
ਦੋ ਤਿੰਨ ਦੇ ਦੋ।
ਇਹ ਤਾਂ ਬਹੁਤ ਜ਼ਰੂਰੀ ਚੀਜ਼ ਹੈ, ਤਾਂ ਅਸੀਂ ਸਗੋਂ ਲੈ ਕੇ ਦੇਣਾ ਤੁਹਾਨੂੰ, ਤੁਸੀਂ ਵੰਡ ਕੇ ਚੱਲੋ।
ਸਮਾਂ ਜਿਹੜਾ 5 ਵਜੇ ਦੇ ਲਵੇ ਤਵੇ ਹੋ ਗਿਆ ਤੇ ਗੁਰੂ ਮਹਾਰਾਜ ਜੀ ਤੋਂ ਆਗਿਆ ਲੈ ਕੇ ਤੇ ਆਪਾਂ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਨ ਲੱਗੇ ਆਂ। ਗਵਾਲੀਅਰ ਕਿਲ੍ਹੇ ਦਾ, ਆਪਾਂ ਕਹਿ ਸਕਦੇ ਗਵਾਲੀਅਰ ਸ਼ਹਿਰ ਦਾ ਕੋਨਾ ਕੋਨਾ ਸਾਰਾ ਆਪਾਂ ਪੈਦਲ, ਆਟੋ ਤੇ ਸਾਰਾ ਆਪਾਂ ਜਿਹੜਾ ਦੇਖ ਲਿਆ ਗਿਆ ਤੇ ਹੁਣ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਝਾਂਸੀ ਦਾ ਸ਼ੁਰੂ ਕਰਨ ਲੱਗੇ ਆਂ। ਤੇ ਇੱਧਰ ਆਪਣੀਆਂ ਗੱਡੀਆਂ ਨੂੰ ਕਹਿ ਸਕਦੇ ਹਾਂ ਤੇਲ ਪਾਣੀ ਦੇ ਲਿਆ ਤੇ ਸਾਰੀਆਂ ਸਮਾਨ ਸੱਲਾ ਜਿਹੜਾ ਆਪਾਂ ਕਾਠੀਆਂ ਨਾਲ ਬੰਨ੍ਹ ਲਿਆ। ਤੇ ਇੱਧਰ ਬਾਬਾ ਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਜੀ ਤੋਂ ਇਜਾਜ਼ਤ ਲੈ ਲਈ, ਤੁਹਾਡੇ ਤੋਂ ਇਜਾਜ਼ਤ ਲੈ ਲਈਏ।
ਨਹੀਂ
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ 4-5 ਦਿਨਾਂ ਤੋਂ ਸਾਡੀ ਇੰਨੀ ਸੇਵਾ ਕੀਤੀ।
ਜੀ, ਜੀ ਆਇਆਂ ਨੂੰ ਜੀ, ਸਭ ਨੂੰ ਜੀ ਆਇਆਂ ਨੂੰ। ਪਰਮਾਤਮਾ ਯਾਤਰਾ ਤੁਹਾਡੀ ਸਫਲ ਕਰੇ। ਸੋ ਫਿਰ ਬੇਨਤੀ ਹੈ ਪੰਜਾਬ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਇਹਨਾਂ ਵੀਰਾਂ ਨੂੰ ਆਪਾਂ ਸਹਿਯੋਗ, ਇਹਨਾਂ ਵੀਰਾਂ ਨੂੰ ਆਪਾਂ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਜਿਹੜੀ ਵੀਡੀਓ ਦੇ ਵਿੱਚ ਕਰ ਸਕਦੇ।
ਵਾਹਿਗੁਰੂ। ਚਲੋ
ਪੰਜਾਬ ਦੇ ਨੌਜਵਾਨ ਗੱਭਰੂ ਜਿਹੜੇ ਕੋਈ ਨੇਕ ਕੰਮ ਵੱਲ ਜਿਹੜੇ ਉਹ ਚੱਲੇ ਨੇ, ਸੋ ਜਿੰਨੀ ਆਪਾਂ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਸਕੀਏ ਉਨੀ ਥੋੜ੍ਹੀ ਹੈ ਕਿ ਜੇ ਕੋਈ ਨੌਜਵਾਨ ਨਸ਼ਿਆਂ ਦੇ ਵਿੱਚ ਜਾਣਾ ਤਾਂ ਆਪਾਂ ਨੂੰ ਲੱਗਦਾ ਕਿ ਗਲਤ ਰਾਹ 'ਤੇ ਪੈ ਗਏ ਨੇ। ਜੇ ਸਹੀ ਰਾਸਤੇ ਉੱਤੇ ਚੱਲੇ ਨੇ ਪੰਜਾਬ ਦੇ ਨੌਜਵਾਨ, ਜੇ ਸਟਾਰ ਬਣਨਗੇ ਤੇ ਪੰਜਾਬ ਦਾ ਜਿਹੜਾ ਉਹ ਮਾਣ ਵੱਧ ਸਕਦਾ ਹੈ ਨਾ। ਸੋ ਸਾਰਿਆਂ ਨੂੰ ਬੜੀ ਖੁਸ਼ੀ ਹੋਵੇਗੀ ਇਸ ਗੱਲ ਦੀ, ਪੰਜਾਬ ਦੀ ਧਰਤੀ ਤੋਂ ਪੰਜਾਬ ਦੇ ਪੁੱਤ ਜਿਹੜੇ ਉਹ ਚੱਲੇ ਨੇ ਨੇਕ ਕੰਮ ਵਾਸਤੇ, ਨੇਕ ਇਰਾਦੇ ਨੂੰ ਲੈ ਕੇ। ਸੋ ਸਭ ਨੂੰ ਬੇਨਤੀ ਹੈ ਕਿ ਜਿੰਨੇ ਵੀ ਆਪਾਂ ਇਹਨਾਂ ਵੀਰਾਂ ਨੂੰ ਦੇਖਦੇ, ਵੱਧ ਤੋਂ ਵੱਧ ਹੌਸਲਾ ਅਫਜ਼ਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦਾ ਆਸ਼ੀਰਵਾਦ ਲੈ ਲਓ। ਆ ਰਹੇ
ਸਤਿ ਸ੍ਰੀ ਅਕਾਲ ਬਾਬਾ ਜੀ। ਸਤਿ ਸ੍ਰੀ ਅਕਾਲ ਜੀ।
ਨਹੀਂ ਵਾਹਿਗੁਰੂ ਸੱਚੇ ਪਾਤਸ਼ਾਹ ਨਾਮਦਾਨ ਬਖਸ਼ਣਾ, ਦੇਹ ਅਰੋਗਤਾ ਬਖਸ਼ਣੀ, ਮਨੋਕਾਮਨਾ ਪੂਰਨ ਕਰਨਾ, ਸੇਵਾ ਤੇ ਸਿਮਰਨ ਦਾ ਬਲ ਬਖਸ਼ਣਾ, ਯਾਤਰਾ ਸਫਲ ਕਰਨੀ। ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
Gwalior ਸ਼ਹਿਰ ਦੇ ਵਿੱਚੋਂ ਨਿਕਲਦੇ ਨਿਕਲਦੇ ਆਪਾਂ ਨੂੰ 1.5 ਘੰਟਾ ਲੱਗ ਗਿਆ ਤੇ 1.5 ਘੰਟੇ ਦੇ ਵਿੱਚ ਇੰਨਾ ਮੌਸਮ ਖਰਾਬ ਹੋ ਗਿਆ ਕਿ ਸ਼ਹਿਰ ਦੀਆਂ ਸਾਰੀਆਂ ਲਾਈਟਾਂ, ਸਾਧਨਾਂ ਦੀਆਂ ਲਾਈਟਾਂ ਜਗਣ ਲੱਗ ਗਈਆਂ, ਕੁਛ ਵੀ ਨਹੀਂ ਦਿਖੀ ਜਾਂਦਾ। ਆਹ ਹਿਸਾਬ ਕਿਤਾਬ ਹੋਇਆ ਪਿਆ ਸ਼ਹਿਰ ਦੇ ਵਿੱਚ। ਤੇ ਤੁਸੀਂ ਬੱਦਲ ਮਗਰ ਦੇਖ ਹੀ ਰਹੇ ਹੋ, ਜਮਾਂ ਕਾਲਾ ਘੁੱਤ ਹੋ ਗਿਆ ਚਾਰੇ ਪਾਸੇ। ਘੁੰਮ ਕੇ ਚਾਰੇ ਪਾਸੇ ਆਪਾਂ ਦੇਖੀਏ ਜਮਾਂ ਬੱਦਲ ਕਾਲਾ ਘੁੱਤ ਹੋਇਆ ਵਾ। ਤੇ ਹੁਣ ਆਪਾਂ ਦੇਖਦੇ ਹਾਂ ਨੀਸ਼ੂ ਬਾਈ ਨੂੰ ਡਿੱਕੀ ਜਾਂਦੇ ਹਾਂ, ਮਗਰ ਆ ਨੀਸ਼ੂ ਬਾਈ। ਤੇ ਫਿਰ ਆਪਾਂ ਅੱਗੇ ਕੋਈ ਥਾਂ ਟਿਕਾਣਾ ਟਾਈਮ ਨਾਲ ਹੀ ਲੱਭ ਲੈਂਦੇ ਹਾਂ, ਕਿਉਂਕਿ ਇਹ ਮੌਸਮ ਬਹੁਤ ਖਰਾਬ ਹੈ। ਸਾਰੇ ਹੀ ਕਹਿੰਦੇ ਆ ਵੀ ਮੌਸਮ ਦਾ ਧਿਆਨ ਰੱਖਿਓ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸਾਰੀ ਜਗ੍ਹਾ ਤੇ। ਤੇ ਹੁਣ ਆਪਾਂ ਟਾਈਮ ਨਾਲ ਆਪਦਾ ਟਿਕਾਣਾ ਲੱਭਦੇ ਹਾਂ ਕੋਈ। ਨੀਸ਼ੂ ਬਾਈ ਨੂੰ ਡਿੱਕੀ ਜਾਂਦੇ ਸੀ ਇਹ, ਤੇ ਰੱਬ ਕਹਿੰਦਾ ਵੀ ਤੁਸੀਂ ਇੱਧਰ ਡਿੱਕੋ ਹੀ, ਉਦੋਂ ਨੂੰ ਮੈਂ ਆਪਦੇ ਲਈ ਕਾਰਵਾਈ ਪਾਉਣਾ ਹੈਗਾ। ਤੇ ਰੱਬ ਨੇ ਪੂਰਾ ਸੋਹਣਾ ਮਾਹੌਲ ਬਣਾ ਰੱਖਿਆ ਹੈਗਾ। ਤੇ ਪਹਿਲਾਂ ਮੈਂ ਤੇ ਬਿੱਟੂ ਬਾਈ ਤੇ ਹਰਪਾਲ ਬਾਈ ਤਿੰਨੇ ਇਕੱਠੇ ਹੀ ਖੜੇ ਸੀਗੇ, ਤੇ ਇੰਨੇ ਕੁ ਸਪੀਡ ਨਾਲ ਲਿਆ ਤੇ ਪਤਾ ਹੀ ਨਹੀਂ ਲੱਗਿਆ ਇੱਕ ਜਣਾ ਕਿੱਧਰ ਨੂੰ ਹੋ ਗਿਆ, ਤੇ ਦੋ ਕੁ ਜਣੇ ਇਕੱਠੇ ਰਹਿ ਗਏ, ਮੈਂ ਤੇ ਹਰਪਾਲ ਬਾਈ। ਬਿੱਟੂ ਬਾਈ ਦਾ ਕੋਈ ਪਤਾ ਨਹੀਂ ਲੱਗਾ ਕਿੱਧਰ ਗਿਆ। ਕੀ ਗੱਲਬਾਤ ਆ?
ਬਾਬਾ ਕਹਿੰਦਾ ਬਸ ਇੱਥੇ ਜੇ ਕਰਕੇ ਲਾ ਲਓ ਡੇਰੇ, ਕਹਿੰਦਾ ਤੇ ਪਾਣੀ ਪੂਣੀ ਚ ਸੌਂ ਜਾਓ ਕਹਿੰਦਾ ਅੱਜ, ਸੁੱਕਾ ਥਾਂ ਤੁਹਾਡੇ ਕਰਮਾਂ ਚ ਹੈ ਨਹੀਂ ਕਹਿੰਦਾ ਅੱਜ, ਆਪਾਂ ਨੂੰ ਮੈਨੂੰ ਲੱਗਦਾ ਆਪਣਾ ਇੱਥੇ ਹੀ ਪਾਣਾ ਪਊ ਅੱਜ।
ਹੈਂ, ਠੀਕ ਹੈ, ਠੀਕ ਹੈ।
ਤੇ ਭਾਈ ਦੇਖ ਲਓ ਤੁਸੀਂ ਮੀਂਹ, ਤੁਸੀਂ ਆਪ ਹੀ ਦੇਖੀ ਜਾਂਦੇ ਹੋ ਤੇ ਇੱਧਰ ਸਾਡੇ ਮੂੰਹ ਵੀ ਦੇਖੀ ਜਾਂਦੇ ਹੋ, ਹਟਣ ਵਾਲਾ ਤਾਂ ਹੈ ਨਹੀਂ ਗਾ ਇਹ।
ਜਿਵੇਂ ਕੱਲ ਦੀ ਗੱਲ ਕਰੀਏ ਤੇ ਕੱਲ ਐਸ ਕੁ ਟਾਈਮ ਲੱਗਿਆ ਸੀਗਾ, ਜਿਵੇਂ ਸਾਰੀ ਰਾਤ ਹੀ ਪਈ ਗਿਆ ਸੀਗਾ ਤੇ ਤੜਕੇ 10 ਕੁ ਵਜੇ ਹਟਿਆ ਸੀਗਾ, ਉਹੀ ਹਿਸਾਬ ਕਿਤਾਬ ਅੱਜ ਫੇਰ ਹੋ ਗਿਆ ਹੈਗਾ। ਹੁਣ ਮੈਨੂੰ ਲੱਗਦਾ ਨਹੀਂ ਵੀ ਅੱਗੇ ਜਾਣ ਦਊਗਾ। ਤੇ ਇੱਧਰ ਵੀ ਪਾਣੀ ਆਉਣ ਲੱਗ ਗਿਆ ਜਿੱਥੇ ਰੁਕੇ ਆ, ਤੇ ਮੈਨੂੰ ਲੱਗਦਾ ਅੱਜ ਕੱਚ ਕੱਚ ਪਾਣੀ 'ਚ ਹੀ ਰੁਕਣਾ ਪਊਗਾ ਹਨਾ। ਤੇ ਹੁਣ ਨਾਲ ਦਾ ਵੀ ਪਤਾ ਨਹੀਂ ਹੈ ਦੋ ਕਿੱਥੇ ਆ ਕਿੱਥੇ ਨਹੀਂ ਗੇ, ਉਹਨਾਂ ਨੂੰ ਗੱਲਬਾਤ ਫੋਨ ਕਰਕੇ ਪੁੱਛਦੇ ਆ ਵੀ ਕਿੱਥੇ ਆ, ਸਹੀ ਸਲਾਮਤ ਤਾਂ ਹੈਗੇ।
ਹਾਂ, ਜ਼ੋਰ ਲਾ ਜ਼ੋਰ ਜ਼ੋਰ ਜ਼ੋਰ, ਚੱਲ। ਆ ਜਾਓ ਇੱਧਰ, ਖੂੰਜੇ ਤੇ ਲੱਗੇ ਖੜੇ ਹੋ, ਲੱਗ ਜਾਓ ਨਾਲ। ਕਿਵੇਂ ਝਾਕੀ ਜਾਂਦਾ ਉੱਲੂ ਵਾਂਗੂ। ਆ ਯਾਰ ਮਾਮਲਾ ਹੈ।
ਓਏ ਓਏ, ਛਤਰੀ ਤੋੜੇਗਾ ਤੂੰ ਓਏ।
ਉਧਰ ਦੋ ਜਿਹੜੀਆਂ ਸਾਈਕਲਾਂ ਖੜੀਆਂ, ਉਹ ਤਾਂ ਠੀਕ ਠਾਕ ਖੜੀਆਂ ਤੇ ਬਾਕੀ ਦੋ ਜਣੇ ਇੱਧਰ ਖੜੇ ਆ, ਬਿੱਟੂ ਬਾਈ ਤੇ ਨਿਸ਼ੂ ਬਾਈ। ਮੈਂ ਤੇ ਹਰਪਾਲ ਬਾਈ ਉਹ ਪਿੱਛੇ ਖੜੇ ਸੀਗੇ, ਹੁਣ ਬਾਕੀ ਵੈਸੇ ਅਸੀਂ ਇਕੱਠੇ ਹੀ ਖੜੇ ਆ। ਤੇ ਆਹ ਗੱਲਬਾਤ ਆ ਅੱਜ। ਇੱਧਰ ਇਹ ਤਰਪਾਲ ਨਾਲ ਢੱਕੀ ਬੈਠੇ ਆ ਕਿਉਂਕਿ ਇੱਧਰ ਟਿਕਾਣਾ ਟੁਕੂਣਾ ਤਾਂ ਹੈ ਨਹੀਂਗਾ। ਇੱਧਰ ਚੌਂਟੇ 'ਚ ਲੱਗੇ ਖੜੇ ਆ ਤਿੰਨੇ, ਬਿੱਟੂ ਬਾਈ ਤੇ ਨਿਸ਼ੂ ਬਾਈ ਤੇ ਹਰਪਾਲ ਬਾਈ। ਨਿਸ਼ੂ ਬਾਈ,
ਸਤਿ ਸ੍ਰੀ ਅਕਾਲ, ਜੈ ਹੋ ਜੈ। ਬਸ ਆਪਾਂ ਇਹੀ ਕਵਾਂਗੇ ਜੀ, ਧੰਨਵਾਦ ਜੀ।
ਤੇ ਕਿਵੇਂ ਰਿਹਾ ਤੇਰਾ ਘਰ ਦਾ ਸਫ਼ਰ? ਮਾਤਾ, ਬੇਬੇ, ਬਾਪੂ ਸਾਰੇ ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਾਬੇ ਦੀ ਕਿਰਪਾ ਰਹੀ ਜੀ ਫੁੱਲ ਤੇ ਆਪਾਂ ਖੁਸ਼ ਹਾਂ ਜੀ ਘਰ ਜਾ ਕੇ।
ਚਲੋ
ਹੁਣ ਫਿਰ ਜਾਵਾਂਗੇ ਸਾਲ ਕੁ ਬਾਅਦ ਜੀ। ਜੈ ਸ਼੍ਰੀ ਰਾਮ।
ਸਾਲ ਕੁ ਬਾਅਦ। ਤੇ ਇੱਧਰ ਆਪਣੇ ਬਿੱਟੂ ਬਾਈ ਤੇ ਹਰਪਾਲ ਬਾਈ। ਹਾਂਜੀ,
ਬਹੁਤ ਬਹੁਤ ਵਧੀਆ ਜੀ ਅੱਜ ਦੀ ਰਾਤ। ਤੇ ਇੱਥੇ ਆ ਖੂੰਜੇ 'ਚ ਹੀ ਸੋਵਾਂਗੇ, ਹੋਰ ਕੀ ਆ, ਬਸ ਬੈਠੇ ਹੈਗੇ ਜੀ। ਚੋਰੀ ਚਾਰੀ ਤਾਂ ਨਹੀਂ ਹੁੰਦੀ ਅੱਜ ਇੱਥੇ।
ਠੀਕ ਨਹੀਂ ਹੁੰਦੀ।
ਹਾਂ, ਜਿੱਡਾ ਮਰਜ਼ੀ ਚੋਰ ਆ ਜੇ।
ਫੜ ਲਾਂਗੇ ਕੰਨ ਤੋਂ।
ਹਾਂ, ਦੇਖ ਰਾਖੀ ਵਾਸਤੇ ਚਾਰ ਜਾਣੇ ਖੜੇ ਆ ਤੇ ਆਹ ਮਾਹੌਲ ਆ ਇੱਧਰ ਦਾ। ਸਮਾਂ ਜਿਹੜਾ 11:30 ਦੇ ਲਵੇ ਤਵੇ ਹੋ ਗਿਆ ਤੇ ਰੱਬ ਹੈ ਜਿਹੜਾ ਕਿਣ ਮਿਣ ਕਿਣ ਮਿਣ ਜੀ ਕਰੀ ਜਾਂਦਾ। ਪਹਿਲਾਂ ਚੰਗੀ ਝੁੱਟੀ ਲਾ ਕੇ ਹਟਿਆ ਤੇ ਆਪਾਂ ਸੋਚਿਆ ਜੇ ਹਟ ਜੇ ਤਾਂ ਅੱਗੇ ਪਿੱਛੇ ਟਿਕਾਣਾ ਲੱਭ ਲਈਏ ਸੌਣ ਦਾ, ਪਰ ਰੱਬ ਕਹਿੰਦਾ ਮੈਂ ਤਾਂ ਨਹੀਂ ਹਟਦਾ, ਤੁਸੀਂ ਇੱਥੇ ਟਿਕਾਣਾ ਲਾ ਲਓ ਆਪਦੇ ਡੇਰੇ। ਤੇ ਇੱਧਰ ਆਪਣਾ ਨੀਸ਼ੂ ਬਾਈ ਤੇ ਲਾਮਲੇਟ ਹੋ ਗਿਆ ਵੀਡੀਓ ਐਡੀਟਿੰਗ ਕਰਦਾ, ਤੇ ਇੱਧਰ ਹਰਪਾਲ ਬਾਈ ਲੱਗਿਆ ਪਿਆ ਗਾ ਵੀਡੀਓ ਐਡੀਟਿੰਗ ਕਰਨ। ਤੇ ਆ ਜਿਹੜੇ ਉੱਤੇ ਛੋਟੀ ਥੰਮੀ ਬਣੀ ਵੀ ਆ, ਵਧਾਈ ਵੀ ਆ, ਇਹਦੇ ਥੱਲੇ ਆਪਣਾ ਅੱਜ ਦਾ ਟਿਕਾਣਾ ਹੈ। ਤੇ ਇੰਨੇ ਨਾਲ ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵੱਧਦੀ ਹੈ।
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।